ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਬਲੌਗ ਦੀ ਤੇ ਚੱਲਦੇ ਹਾਂ ਆਪਾਂ ਪਹਿਲਾਂ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਵੱਲ ਨੂੰ। ਮੱਥਾ ਟੇਕਦੇ ਹਾਂ ਪਹਿਲਾਂ ਉੱਥੇ ਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਪਲੈਨਿੰਗ ਬਣਦੀ ਆ। ਤੇ ਕਿਉਂਕਿ ਸਾਡੀ ਪਲੈਨਿੰਗ ਇਹ ਹੈ ਕਿ ਅੱਜ ਅਸੀਂ ਜਿਹੜੇ ਦੂਰ ਵਾਲੇ ਗੁਰਦੁਆਰੇ ਨੇ ਸਾਰੇ ਉਹ ਕਵਰ ਕਰ ਦਈਏ ਤੇ ਕੱਲ ਫਿਰ ਆਪਾਂ ਲੋਕਲ ਗੁਰਦੁਆਰਾ ਸਾਹਿਬ ਨੇ ਜਿਹੜੇ ਤੇ ਉਹ ਦੇਖਾਂਗੇ, ਕਿਉਂਕਿ ਪਰਸੋਂ ਫਿਰ ਆਪਾਂ, ਕਿਉਂਕਿ ਇੱਥੇ ਟ੍ਰੈਫਿਕ ਬਹੁਤ ਹੋ ਜਾਂਦਾ, ਪਰਸੋਂ ਫਿਰ ਆਪਾਂ ਮਾਰਨਿੰਗ, ਅਰਲੀ ਮਾਰਨਿੰਗ ਨਿਕਲ ਜਾਵਾਂਗੇ ਟ੍ਰੈਫਿਕ ਤੋਂ ਪਹਿਲਾਂ ਪਹਿਲਾਂ। ਸੋ ਚਲੋ ਪਹਿਲਾਂ ਤਾਂ ਆਪਾਂ ਦਰਸ਼ਨ ਕਰਦੇ ਆਂ, ਦਰਬਾਰ ਸਾਹਿਬ ਚੱਲਦੇ ਆਂ ਉੱਧਰ ਤੇ ਫਿਰ ਉਸ ਤੋਂ ਬਾਅਦ ਦੇਖਦੇ ਆਂ ਕਿਹੜੇ ਗੁਰਦੁਆਰਾ ਸਾਹਿਬ ਜਾਣਾ ਹੈ ਆਪਾਂ। ਲਓ ਜੀ, ਸਾਰੇ ਮੈਂਬਰ ਰੈਡੀ ਨੇ। ਰੈਡੀ ਹੋ ਬਈ ਫਤਿਹ? ਰੈਡੀ? ਇੱਧਰ ਵੀ ਰੈਡੀ? ਲਓ ਜੀ, ਸਾਰੇ ਰੈਡੀ। ਤੇ ਰੂਮ ਦੇ ਵਿੱਚ ਦੇਖੋ, ਅਸੀਂ ਪੂਰਾ ਖਿਲਾਰਾ ਪਾ ਦਿੱਤਾ ਹੈ। ਕਿੰਨਾ ਸੋਹਣਾ ਰੂਮ ਦਿੱਤਾ ਸੀ ਉਹਨਾਂ ਨੇ ਸਾਨੂੰ। ਤੇ ਚਲੋ ਕੋਈ ਨਹੀਂ, ਆ ਕੇ ਸੈਟਿੰਗ ਕਰਦੇ ਆ। ਚਲੋ ਆਜੋ ਵੀ ਚੱਲੀਏ। ਬਸ ਇੱਕ ਪ੍ਰੋਬਲਮ ਸਾਨੂੰ ਲੱਗੀ, ਜਿਹੜੀ ਏਸੀ ਇਹ ਸਵੇਰੇ 5 ਵਜੇ ਬੰਦ ਕਰ ਦਿੰਦੇ ਨੇ ਤੇ ਜਦ ਤੋਂ ਗਰਮੀ ਦੇ ਵਿੱਚ ਮਰੇ ਪਏ ਆ ਅਸੀਂ, ਕਿਉਂਕਿ ਇਹਨਾਂ ਦੀ ਏਸੀ ਦੀ ਜਿਹੜੀ ਟਾਈਮਿੰਗ ਆ ਉਹ ਸ਼ਾਇਦ ਰਾਤ ਨੂੰ 10 ਵਜੇ ਤੋਂ ਲੈ ਕੇ ਮਾਰਨਿੰਗ 5 ਵਜੇ ਤੱਕ ਆ, ਤੇ ਨਹੀਂ, ਰਾਤ ਨੂੰ 9 ਵਜੇ ਤੋਂ ਲੈ ਕੇ ਮਾਰਨਿੰਗ 5 ਵਜੇ ਤੱਕ। ਹੁਣ 10 ਵਜੇ ਦੁਬਾਰਾ ਫੇਰ ਏਸੀ ਔਨ ਕੀਤੇ ਨੇ ਇਹਨਾਂ ਨੇ ਤੇ ਹੁਣ ਮੈਨੂੰ ਲੱਗਦਾ 4 ਵਜੇ ਤੱਕ ਹੋਣਗੇ, ਕਿਉਂਕਿ ਇਹਨਾਂ ਨੂੰ ਪਤਾ ਵੀ ਦਿਨ ਦੇ ਵਿੱਚ 10 ਤੋਂ 4 ਵਜੇ ਤੱਕ ਤਾਂ ਸੰਗਤ ਕਮਰੇ 'ਚ ਹੋਣੀ ਓ ਨਹੀਂ, ਏਸੀ ਔਨ ਕਰ ਦਿਓ ਬਸ। ਤੇ ਇਹ ਲੌਕ ਆ ਜਿਹੜਾ, ਚਾਬੀ ਦੀ ਵਜ੍ਹਾ ਨਾਲ ਸਾਰਾ ਰੂਮ ਆ ਜਿਹੜਾ ਉਹ ਬਿਜਲੀ ਬੰਦ ਹੋ ਜਾਂਦੀ ਆ, ਤਾਂ ਕਰਕੇ ਏਸੀ ਕੀ ਚੱਲਣੇ ਨੇ ਫਿਰ। ਬਸ ਇਹ ਇੰਨੀ ਕੁ ਘਾਟ ਲੱਗੀ ਕਿਉਂਕਿ ਜਦੋਂ
ਅਰਵਿੰਦਰ ਆ ਗਈ।
ਚਲੋ ਆਓ ਜੀ।
ਵੀ ਅੰਦਰ ਹੀ ਨੇ।
ਲਓ ਜੀ, ਚੰਗੇ ਭਲੇ ਚਲੇ ਗਏ ਸੀਗੇ, ਫੇਰ ਮੁੜੇ ਆਏ ਵਾਪਸ। ਸਮਾਨ ਕਹਿੰਦੇ ਅੱਧਾ ਰਹਿ ਗਿਆ। ਉਹ ਤੂੰ ਵੀ ਚੱਕ ਲੈ ਕਿੱਟ ਜੀ।
ਕੌਣ? ਮੈਂ?
ਚਲੋ ਆ ਜਾਓ ਯਾਰ, ਸਾਰੀ ਚੱਕ ਲਓ। ਇੱਕ ਨਿਕਲਿਆ ਆ, ਹੁਣ ਦੇਖਦੇ ਆ ਦੂਜਾ ਕਦੋਂ ਨਿਕਲਦਾ। ਆ ਜਾਓ, ਆ ਜਾਓ, ਆ ਜਾਓ। ਓਹੋ, ਦੂਜੇ ਤੋਂ ਗੇਟ ਮਸਾਂ ਖੁੱਲਦਾ।
ਹਾਂਜੀ।
ਬਲੌਗ ਬਣਾਉਣੇ ਕਿਹੜਾ ਸਟਾਰਟ ਪਏ ਨੇ, ਉਹੀ ਭਮੱਤਰੇ ਫਿਰਦੇ ਆ। ਉਤਰਨਾ ਤਾਂ ਜ਼ੀਰੋ ਤੇ ਸੀਗਾ, ਪੰਜਵੇਂ ਤੇ ਉਤਰ ਕੇ ਛੇਵੇਂ ਤੇ ਚੜ੍ਹ ਕੇ ਸਾਰੀ। ਆ ਗਈ ਸੰਗਤ ਪਹਿਲਾਂ ਕੈਫੇ ਤੇ, ਕਹਿੰਦੇ ਕੌਫੀ ਪੀਏ ਪਹਿਲਾਂ। ਲਓ ਜੀ, ਆ ਗਈ ਆਪਣੀ ਕੌਫੀ। ਹੌਟ ਕੌਫੀ ਤਾਂ ਇੱਥੇ ਮਸ਼ੀਨ ਵਾਲੀ ਸੀਗੀ ਤੇ ਆਪਾਂ ਉਹ ਨਹੀਂ ਕਰਵਾਈ ਹੈਗੀ। ਫਿਰ ਆਪਾਂ ਨੇ, ਨਹੀਂ ਨਹੀਂ, ਉਹ ਮੈਲਟ ਹੋ ਜੂ ਮੈਨੂੰ ਲੱਗਦਾ। ਤੇ ਫਿਰ ਆਪਾਂ ਨੇ ਕੋਲਡ ਕੌਫੀ ਕਰਾ ਲਈ।
ਲਓ ਜੀ, ਇਹ ਹੈਗਾ ਕਰੌਂਦੇ ਦਾ ਦਰਖਤ ਤੇ ਸਾਰੀ ਹਿਸਟਰੀ ਇਹਦੇ ਬਾਰੇ ਲਿਖੀ ਹੋਈ ਹੈ ਕਿ ਇਸ ਦਰਖਤ ਦਾ ਨਾਮ ਕਰੌਂਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਪਨ ਵਿੱਚ ਕਰੌਂਦੇ ਦੀ ਦਾਤਣ ਕਰਕੇ ਜ਼ਮੀਨ ਵਿੱਚ ਗੱਡ ਦਿੱਤੀ ਅਤੇ ਵਚਨ ਕੀਤਾ ਕਿ ਇਸ ਦਾਤਣ ਤੋਂ ਕਰੌਂਦੇ ਦਾ ਦਰਖਤ ਬਣੇਗਾ। ਜੋ ਵੀ ਪ੍ਰਾਣੀ ਕਰੌਂਦੇ ਦਾ ਫਲ ਜਿਸ ਦੀ ਭਾਵਨਾ ਕਰਕੇ ਛਕੇਗਾ, ਪ੍ਰਮਾਤਮਾ ਉਹਨਾਂ ਦੀ ਸਰਬੱਤ ਭਾਵਨਾਵਾਂ ਪੂਰੀਆਂ ਕਰਨਗੇ। ਲੋੜਵੰਦ ਪ੍ਰਾਣੀ ਜਿਨ੍ਹਾਂ ਦੇ ਘਰ ਔਲਾਦ ਨਾ ਹੋਵੇ, ਉਹ ਗ੍ਰੰਥੀ ਸਿੰਘ ਕੋਲੋਂ ਅਰਦਾਸ ਕਰਵਾ ਕੇ ਕਰੌਂਦੇ ਦਾ ਫਲ ਲੈ ਕੇ ਛਕਣ, ਗੁਰੂ ਸਾਹਿਬ ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਨਗੇ। ਇਹ ਹੈਗਾ ਜੀ ਕਰੌਂਦੇ ਦਾ ਦਰਖਤ। ਇਹ ਦਰਖਤ ਹੈ ਜੋ ਆਪਣਾ ਇੱਥੇ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਸੈਂਟਰ ਦੇ ਵਿੱਚ। ਲਓ ਜੀ, ਆਪਾਂ ਨਿਕਲ ਚੁੱਕੇ ਹਾਂ ਗੁਰਦੁਆਰਾ ਬਾਲ ਲੀਲਾ ਸਾਹਿਬ ਤੋਂ ਤੇ ਆਪਾਂ ਚੱਲੇ ਹਾਂ ਤਖਤ ਸ਼੍ਰੀ ਪਟਨਾ ਸਾਹਿਬ ਵੱਲ ਨੂੰ। ਤੇ ਗੁਰਦੁਆਰਾ ਬਾਲ ਲੀਲਾ ਸਾਹਿਬ ਤੋਂ ਜੋ ਤਖਤ ਸ਼੍ਰੀ ਪਟਨਾ ਸਾਹਿਬ ਦੀ ਦੂਰੀ ਆ, ਉਹ 350 ਮੀਟਰ ਦੇ ਤਕਰੀਬਨ ਆ। 350 ਮੀਟਰ ਮਤਲਬ ਜ਼ਿਆਦਾ ਦੂਰੀ ਤੇ ਨਹੀਂ ਹੈਗਾ, ਨੇੜੇ ਹੀ ਹੈ। ਸੋ ਆਪਾਂ ਪੈਦਲ ਹੀ ਚੱਲਾਂਗੇ। ਗੱਡੀ ਆਪਣੀ ਪਾਰਕਿੰਗ 'ਚ ਲਗਾਈ ਹੋਈ ਹੈ। ਲਓ ਜੀ, ਆਪਾਂ ਗਲੀਆਂ ਦੇ ਵਿੱਚ ਦੀ ਜਾਂਦੇ ਹੋਏ, ਕਿਉਂਕਿ ਅੰਦਰ ਦੀ ਵੀ ਰਸਤਾ ਹੈਗਾ ਤਖਤ ਸ਼੍ਰੀ ਪਟਨਾ ਸਾਹਿਬ ਤੱਕ।
ਲਿਖਿਆ ਵੀ ਹੋਇਆ। ਆਪਾਂ ਪਹੁੰਚ ਚੁੱਕੇ ਹਾਂ ਜੀ
ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜਨਮ ਸਥਾਨ ਹੈ ਗੁਰੂ ਗੋਬਿੰਦ ਸਿੰਘ ਜੀ ਦਾ। ਲਓ ਜੀ, ਇੱਧਰ ਜੋੜੇ ਜਮ੍ਹਾਂ ਕਰਵਾ ਕੇ ਤੇ ਆਪਾਂ ਚੱਲਦੇ ਹਾਂ ਅੰਦਰ ਵੱਲ।
ਦੇਖਤ ਹੈ ਦੇਖ ਨਾਨਕ। ਲੋਕ ਲਹਿਰ ਅਗਨੀ ਚਰ ਬਾਜੈ ਕਾਇਆ ਡੂਬੈ ਨਿਸਵਾ। ਸਾਰ ਸੰਦੇ ਤਾਰ ਗੋਬਿੰਦੇ।
ਕਰ ਲੈ।
ਮਨ ਸੰਤਨ ਪਾਵੇ।
ਗੁਰ ਆਪ ਦੇ ਪਿਆ, ਗੁਰ ਆਪ ਦੇ ਪਿਆ। ਨਾਨਕ ਸੇਵ ਏਕ ਹਰੀ। ਲੋਕ ਕੁਟੰਬ ਤੇ ਕੋਟੀਐ ਪ੍ਰਭ ਕਿਰਤ। ਨਾਨਕ ਸੇਵ ਏਕ ਹਰੀ, ਐਸੀ ਹੋਏ ਭਲੀ, ਐਸੀ ਹੋਏ ਭਲੀ। ਜਾਣ ਤੇ ਦਇਆ ਹੋਏ ਭਲੀ, ਐਸੀ ਹੋਏ ਭਲੀ। ਜਾਣ ਤੇ ਦਇਆ, ਜਾਣ ਤੇ ਦਇਆ, ਐਸੀ ਹੋਏ ਭਲੀ, ਐਸੀ ਹੋਏ ਭਲੀ।
ਲਓ ਜੀ, ਆਪਾਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਦਰਸ਼ਨ ਕਰਕੇ ਆ ਗਏ ਹਾਂ ਵਾਪਸ ਗੁਰਦੁਆਰਾ ਬਾਲ ਲੀਲਾ ਸਾਹਿਬ। ਤੇ ਇੱਥੋਂ ਆਪਾਂ ਹੁਣ ਗੱਡੀ ਦੇ ਵਿੱਚ ਜਾਵਾਂਗੇ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ, ਜਿਹੜਾ ਕਿ 100 ਕਿਲੋਮੀਟਰ ਦੀ ਦੂਰੀ ਤੇ ਹੈ। ਔਰ ਸੋ ਚਲੋ ਜੀ, ਇਹ ਵੀਡੀਓ ਦੀ ਆਪਾਂ ਇੱਥੇ ਐਂਡਿੰਗ ਕਰਦੇ ਹਾਂ ਤੇ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ ਦੇ ਦਰਸ਼ਨ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਕਰਵਾਉਂਦੇ ਹਾਂ। ਸੋ ਉਸ ਦੇ ਲਈ ਅਗਲੀ ਵੀਡੀਓ ਜਰੂਰ ਚੈੱਕ ਕਰਿਓ। Thanks for watching.